ਵਾਹਿਗੁਰੂ ਜੀ ਕਾ ਖਾਲਸਾ,
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਲੰਗਰ ਸਾਹਿਬ ਡੇਰਾ ਸ਼੍ਰੀਮਾਨ ਸੰਤ baba ਨਿਧਾਨ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਵੱਲੋਂ ਵਰੋਸਾਏ ਹੋਏ ਮਹਾਂਪੁਰਸ਼ ਸ਼੍ਰੀਮਾਨ ਸੰਤ baba ਨਰਿੰਦਰ ਸਿੰਘ ਜੀ, ਸ਼੍ਰੀਮਾਨ ਸੰਤ baba ਬਲਵਿੰਦਰ ਸਿੰਘ ਜੀ, ਤਿਨਾਂ ਵੱਲੋਂ ਵਰਸਾਏ ਹੋਏ ਮਹਾਂਪੁਰਸ਼ ਜਥੇਦਾਰ baba ਕਰਨੈਲ ਸਿੰਘ ਜੀ ਮੋਗੇ ਵਾਲਿਆਂ ਦੇ ਸਹਿਯੋਗ ਨਾਲ ਜ਼ਿਲ੍ਹਾ ਫ਼ਾਜ਼ਿਲਕਾ ਦੇ ਵੱਖ-ਵੱਖ ਨਗਰਾਂ ਵਿੱਚੋਂ ਕਣਕ ਦੀ ਸੇਵਾ ਅੱਜ 15 ਤਰੀਕ ਪੰਜਵਾਂ ਮਹੀਨਾ 2025 ਸਨ ਨੂੰ ਅਤੇ 2 ਜੇਠ ਵਾਲੇ ਦਿਨ ਪਿੰਡ ਤੰਬੂ ਵਾਲੇ ਤੋਂ ਭਰ ਕੇ ਟਰੱਕ ਸਿੱਧਾ ਸ੍ਰੀ hajoorsahib ਵਾਸਤੇ ਰਵਾਨਾ ਕੀਤਾ ਜਾ ਰਿਹਾ ਹੈ ਜੀ, ਜਿਸ ਦੇ ਵਿੱਚ ਵਿਸ਼ੇਸ਼ ਸਹਿਯੋਗ ਭਾਈ ਹਰਜਿੰਦਰ ਸਿੰਘ ਜੀ ਆੜ੍ਹਤੀਆ ਫ਼ਾਜ਼ਿਲਕਾ ਵਾਲੇ, ਭਾਈ ਯਾਦਵਿੰਦਰ ਸਿੰਘ ਜੀ ਆਵਾ, ਭਾਈ ਦਰਸ਼ਨ ਸਿੰਘ ਜੀ ਚੱਕ ਪੱਖੀ ਤੋਂ, ਇਸੇ ਹੀ ਤਰ੍ਹਾਂ ਭਾਈ ਕੁਲਵਿੰਦਰ ਸਿੰਘ ਜੀ ਕੱਚੇ ਕਾਲੇ ਵਾਲੇ ਤੋਂ, ਹੋਰ ਇਲਾਕੇ ਭਰ ਦੀਆਂ ਸੰਗਤਾਂ, ਸਾਰੀਆਂ ਸੰਗਤਾਂ ਨੇ ਤਿਲ ਫੁੱਲ ਨਾਲ ਜੋ ਕਣਕ ਦੀ ਸੇਵਾ ਭੇਟਾ ਕੀਤੀ ਸੀ, ਸੋ ਅੱਜ ਮਹਾਂਪੁਰਸ਼ ਜਥੇਦਾਰ baba ਕਰਨੈਲ ਸਿੰਘ ਜੀ ਰਵਾਨਾ ਕਰਨ ਵਾਸਤੇ ਪਹੁੰਚੇ ਹਨ। ਸਾਰੀਆਂ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ। ਇਸੇ ਤਰ੍ਹਾਂ ਆਪਾਂ ਭਾਈ ਕਣਕ ਦੀ, ਝੋਨੇ ਦੀ ਸੇਵਾ ਲਗਾਤਾਰ ਲੰਗਰਾਂ ਵਾਸਤੇ ਹੋ ਰਹੀ ਆ। ਸੋ ਸਾਰੀਆਂ ਸੰਗਤਾਂ ਦਾ ਮਹਾਂਪੁਰਸ਼ਾਂ ਵੱਲੋਂ ਬੇਅੰਤ ਬੇਅੰਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Delhi crime nationalnews, नज़र सब पर।